ਹਾਂਜੀ, ਆਪਾਂ ਹਾਜ਼ਰ ਹਾਂ ਜੀ ETT 5994 ਦੇ ਲਈ ਟੈਸਟ ਕਲਾਸ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਟੈਸਟ ਰਹੇਗਾ ਜੀ, ਜਿਸ ਦੇ ਵਿੱਚ ਹੋਣਗੇ 60 ਕੁਐਸਚਨ, 60 MCQs ਹੋਣਗੇ ਜੀ। 60 ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਸਹੀ ਹੁੰਦੇ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੀ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜਿੰਨੇ ਵੀ ਕੁਐਸਚਨ ਹੋਣਗੇ, ਉਹ ਹੋਣਗੇ ਜੀ ਸਮਾਨਾਰਥਕ ਸ਼ਬਦ ਦੇ ਰਿਲੇਟਡ। ਸਮਾਨਾਰਥਕ ਸ਼ਬਦ ਕਿਹੜੇ ਹੁੰਦੇ ਨੇ? ਸਮਾਨਾਰਥਕ ਦਾ ਜੇ ਤੁਸੀਂ ਤੋੜ ਕੇ ਦੇਖੋਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਸ ਦਾ ਸੇਮ ਮੀਨਿੰਗ ਹੋਵੇ, ਠੀਕ ਹੈ? ਸਮਾਨ ਯਾਨੀ ਬਰਾਬਰ, ਸੇਮ ਅਰਥ ਹੋਵੇ, ਉਹਨੂੰ ਆਪਾਂ ਸਮਾਨਾਰਥਕ ਸ਼ਬਦ ਕਹਿ ਦਿੰਦੇ ਹਾਂ। ਕਲੀਅਰ ਹੈ ਜੀ? ਤਾਂ ਆਓ ਸਟਾਰਟ ਕਰਦੇ ਹਾਂ ਜੀ। ਫਸਟ ਕੁਐਸਚਨ ਹੈ, ਕਿਹੜਾ ਸ਼ਬਦ ਅਹਿਸਾਨ ਦਾ ਸਮਾਨਾਰਥਕ ਨਹੀਂ ਹੈ? ਯਾਨੀ ਇਹਨਾਂ ਚਾਰਾਂ ਵਰਡਸ ਦੇ ਵਿੱਚੋਂ ਅਹਿਸਾਨ ਦਾ ਸੇਮ ਵਰਗਾ ਸ਼ਬਦ ਜਿਹੜਾ ਉਹ ਨਹੀਂ ਹੈਗਾ, ਸਮਾਨਾਰਥਕ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ: ਉਪਕਾਰ, ਤਰੱਕੀ, ਨੇਕੀ, ਭਲਾਈ। ਕੀ ਹੋ ਸਕਦਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਤਰੱਕੀ। ਉਪਕਾਰ ਦਾ ਮਤਲਬ ਵੀ ਅਹਿਸਾਨ ਕਰਨਾ ਹੁੰਦਾ ਹੈ। ਨੇਕੀ, ਭਲਾਈ, ਆਪਾਂ ਕਹਿ ਦਿੰਦੇ ਹਾਂ ਵੀ ਇਹਨੇ ਬਹੁਤ ਭਲਾਈ ਕੀਤੀ ਹੈ, ਬਹੁਤ ਅਹਿਸਾਨ ਕੀਤਾ ਹੈ, ਠੀਕ ਹੈ? ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਰਾਈਟ ਆਨਸਰ ਹੈ। ਅਗਲੇ ਕੁਐਸਚਨ ਵਧਦੇ ਹਾਂ। ਅਗਲਾ ਕੁਐਸਚਨ ਹੈ ਜੀ, ਉਜਾਲਾ ਦਾ ਸਮਾਨਾਰਥਕ ਨਹੀਂ ਹੈ। ਉਜਾਲਾ ਦਾ ਸਮਾਨਾਰਥਕ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਵੀਡੀਓ ਨੂੰ ਰੋਕ ਕੇ ਤੁਸੀਂ ਆਨਸਰ ਆਪਣਾ ਜਿਹੜਾ ਚੂਜ਼ ਕਰ ਸਕਦੇ ਹੋ ਜੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਹਨੇਰਾ, ਠੀਕ ਹੈ? ਹਨੇਰਾ ਉਜਾਲਾ ਦਾ ਵਿਰੋਧੀ ਸ਼ਬਦ ਹੈ, ਨਾ ਕਿ ਸਮਾਨਾਰਥਕ ਸ਼ਬਦ। ਅੱਗੇ ਵਧਦੇ ਹਾਂ ਜੀ। ਅਗਲਾ ਕੁਐਸਚਨ ਹੈ ਆਪਣੇ ਕੋਲ, ਉਲਟਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਉਲਟਾ ਸ਼ਬਦ ਦਾ ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਸਿੱਧਾ। ਉਲਟਾ ਦਾ ਮਤਲਬ ਹੁੰਦਾ ਹੈ ਪੁੱਠਾ, ਵਿਰੁੱਧ ਵੀ ਹੋ ਗਿਆ, ਮੁੱਧਾ ਵੀ ਹੋ ਗਿਆ। ਆਪਾਂ ਕਹਿ ਦਿੰਦੇ ਉਹ ਚੀਜ਼ ਮੁੱਧੀ ਪਈ ਹੈ, ਹੈ ਨਾ, ਪੁੱਠੀ ਹੈ। ਤਾਂ ਯਾਨੀ ਜਿਹੜਾ ਇਹਦਾ ਵਿਰੋਧੀ ਸ਼ਬਦ ਹੈ ਸਿੱਧਾ, ਨਾ ਕਿ ਸਮਾਨਾਰਥਕ ਸ਼ਬਦ ਹੈ, ਠੀਕ ਹੈ? ਤਾਂ ਉਲਟਾ ਦਾ ਥਰਡ ਆਪਸ਼ਨ ਜਿਹੜਾ ਉਹ ਸਹੀ ਆਨਸਰ ਹੈ। ਨਾਲ ਨਾਲ ਆਪਣੇ ਕੁਐਸਚਨ ਜਿਹੜੇ ਨੇ ਮੈਚ ਕਰੀ ਜਾਇਓ ਕਿ ਤੁਹਾਡੇ ਕਿੰਨੇ ਕੁਐਸਚਨ ਸਹੀ ਹੋ ਰਹੇ ਨੇ। ਫੋਰਥ ਕੁਐਸਚਨ ਹੈ ਜੀ, ਉਮੰਗ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਉਮੰਗ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਇੱਛਾ, ਉਤਸ਼ਾਹ, ਤਰੰਗ, ਤਾਂਘ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਤਰੰਗ, ਠੀਕ ਹੈ? ਉਮੰਗ ਦਾ ਸਮਾਨਾਰਥਕ ਨਹੀਂ ਹੈ। ਇੱਛਾ ਹੈਗਾ ਇਹ, ਉਤਸ਼ਾਹ ਹੈਗਾ, ਤਾਂਘ ਹੈਗੀ ਹੈ, ਤਰੰਗ ਨਹੀਂ ਹੈ, ਠੀਕ ਹੈ? ਆਪਸ਼ਨ ਨੰਬਰ ਥਰਡ ਇਸ ਦਾ ਸਹੀ ਹੈ। ਅਗਲਾ ਕੁਐਸਚਨ ਹੈ ਜੀ, ਉਸਤਤ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਉਸਤਤ: ਸ਼ਲਾਘਾ, ਪ੍ਰਸ਼ੰਸਾ, ਨਿੰਦਾ, ਉਪਮਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਨਿੰਦਾ। ਨਿੰਦਾ ਹੁੰਦਾ ਕਿਸੇ ਦੀ ਚੁਗਲੀ ਕਰਨੀ, ਬੁਰਾਈ ਕਰਨੀ, ਹੈ ਨਾ? ਜਦ ਕਿ ਉਸਤਤ ਕੀ ਹੁੰਦਾ ਜੀ? ਸ਼ਲਾਘਾ, ਚੰਗੀ ਗੱਲ ਕਰਨੀ, ਪ੍ਰਸ਼ੰਸਾ ਕਰਨੀ, ਉਪਮਾ ਕਰਨੀ। ਕਲੀਅਰ ਹੈ? ਤਾਂ ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ 6ਵਾਂ ਹੈ ਜੀ ਆਪਣੇ ਕੋਲ, ਉਜੱਡ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਉਜੱਡ: ਗੰਵਾਰ, ਮੂਰਖ, ਸਿਆਣਾ, ਅੱਖੜ। ਧਿਆਨ ਦੇ ਨਾਲ ਤੁਸੀਂ ਕੁਐਸਚਨ ਨੂੰ ਦੇਖ ਸਕਦੇ ਹੋ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਸਿਆਣਾ, ਠੀਕ ਹੈ? ਉਜੱਡ ਦਾ ਸਮਾਨਾਰਥਕ ਨਹੀਂ ਹੁੰਦਾ, ਬਲਕਿ ਇਹ ਤਾਂ ਵਿਰੋਧੀ ਸ਼ਬਦ ਹੋ ਗਿਆ ਸਿਆਣਾ, ਠੀਕ ਹੈ? ਤਾਂ ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ 7 ਹੈ ਜੀ ਆਪਣੇ ਕੋਲ, ਊਣਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਊਣਾ: ਅਧੂਰਾ, ਅਪੂਰਨ, ਪੂਰਾ, ਹੋਛਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਪੂਰਾ। ਦੇਖੋ, ਊਣਾ ਦਾ ਮਤਲਬ ਹੁੰਦਾ ਹੈ ਖਾਲੀ ਜਾਂ ਕਹਿ ਲਓ ਅਧੂਰਾ, ਹੈ ਨਾ? ਅਧੂਰਾ ਹੋ ਗਿਆ। ਅਪੂਰਨ ਦਾ ਮਤਲਬ ਵੀ ਅਧੂਰਾ ਹੁੰਦਾ ਏ, ਹੋਛਾ ਦਾ ਮਤਲਬ ਵੀ ਖਾਲੀ ਹੁੰਦਾ ਏ। ਤਾਂ ਇਹਦਾ ਵਿਰੋਧੀ ਸ਼ਬਦ ਹੋਇਆ ਪੂਰਾ, ਨਾ ਕਿ ਸਮਾਨਾਰਥਕ, ਠੀਕ ਹੈ? ਤੇ ਇਹਨਾਂ ਨੇ ਕਿਹੜਾ ਪੁੱਛਿਆ ਸੀ? ਸਮਾਨਾਰਥਕ ਸ਼ਬਦ ਨਹੀਂ ਹੈ। ਤਾਂ ਆਪਸ਼ਨ ਨੰਬਰ 3 ਇਸ ਦਾ ਸਹੀ ਆਨਸਰ ਹੈ। ਇੱਕ ਗੱਲ ਯਾਦ ਰੱਖਿਓ, ਕੁਐਸਚਨਸ ਦੇ ਵਿੱਚ ਤੁਹਾਨੂੰ ਇੱਦਾਂ ਹੀ ਪੁੱਛਿਆ ਜਾ ਸਕਦਾ ਕਿ ਊਣਾ ਦਾ ਸਮਾਨਾਰਥਕ ਸ਼ਬਦ ਕਿਹੜਾ ਹੈ, ਠੀਕ ਹੈ? ਤਿੰਨ ਆਪਸ਼ਨ ਗਲਤ ਤੇ ਇੱਕ ਰਾਈਟ ਹੋ ਸਕਦਾ ਹੈ, ਜਾਂ ਫਿਰ ਇੱਕ ਰਾਈਟ ਤੇ ਤਿੰਨ ਗਲਤ ਹੋ ਸਕਦੇ ਨੇ, ਠੀਕ ਹੈ? ਯਾਨੀ ਨਹੀਂ, ਜੇ ਇੱਥੇ ਨਹੀਂ ਲਿਖਿਆ ਤਾਂ ਤੁਸੀਂ ਧਿਆਨ ਦੇ ਨਾਲ ਕੁਐਸਚਨ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਪੜ੍ਹਨਾ ਹੈ, ਠੀਕ ਹੈ? ਕਿਉਂਕਿ ਛੋਟੇ ਛੋਟੀਆਂ ਗਲਤੀਆਂ ਹੀ ਜਿਹੜੀਆਂ ਨੇ ਆਪਣੇ ਆਨਸਰ ਗਲਤ ਕਰਵਾ ਦਿੰਦੀਆਂ ਹੁੰਦੀਆਂ ਨੇ। ਤਾਂ ਇਹਦਾ ਰਾਈਟ ਆਨਸਰ ਸੀ ਜੀ ਆਪਸ਼ਨ ਨੰਬਰ 3। ਅੱਠਵਾਂ ਕੁਐਸਚਨ ਆਪਣੇ ਕੋਲ, ਉਤੇਜਕ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਉਤੇਜਕ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਸ਼ਾਂਤਮਈ, ਠੀਕ ਹੈ? ਭੜਕਾਊ, ਭੜਕਾਵਾਂ, ਉਕਸਾਊ, ਇਹ ਸਾਰੇ ਇੱਕੋ ਮੀਨਿੰਗ ਦੇ ਸ਼ਬਦ ਨੇ। ਜਿਹੜਾ ਸ਼ਾਂਤਮਈ ਹੈ, ਉਹ ਇਹਦੇ ਬਿਲਕੁਲ ਉਲਟ ਹੈ। ਤਾਂ ਆਪਸ਼ਨ ਨੰਬਰ 3 ਇਸ ਦਾ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 9th, ਅਲੌਕਿਕ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਅਲੌਕਿਕ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਧਨਾਢ। ਦੇਖੋ, ਅਲੌਕਿਕ ਕੀ ਹੁੰਦਾ ਹੈ? ਅਦਭੁਤ, ਅਨੋਖਾ, ਅਨੂਠਾ, ਹੈ ਨਾ, ਅਲੱਗ, ਵੱਖਰਾ। ਤਾਂ ਧਨਾਢ ਕੀ ਹੈ? ਇਹਦਾ ਬਿਲਕੁਲ ਵਿਰੋਧੀ ਹੈ। ਧਨਾਢ ਹੋ ਗਿਆ ਜਿਵੇਂ ਜਿਹਦੇ ਕੋਲ ਬਹੁਤ ਜ਼ਿਆਦਾ ਪੈਸੇ ਹੋਣ, ਠੀਕ ਹੈ? ਤਾਂ ਇਹਦੇ ਨਾਲ ਮਿਲਦਾ ਜੁਲਦਾ ਨਹੀਂ ਹੈਗਾ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ 10ਵਾਂ ਹੈ ਜੀ ਆਪਣੇ ਕੋਲ, ਤਰਕਾਲਾਂ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਤਰਕਾਲਾਂ, ਸ਼ਾਮ, ਸੰਝ, ਸਵੇਰ, ਆਥਣ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 3, ਸਵੇਰ। ਇਹਨਾਂ ਨੇ ਸਮਾਨਾਰਥਕ ਨਹੀਂ ਪੁੱਛਿਆ, ਠੀਕ ਹੈ? ਤਰਕਾਲਾਂ ਦਾ ਮਤਲਬ ਹੁੰਦਾ ਸ਼ਾਮ ਦਾ ਵੇਲਾ, ਸ਼ਾਮ, ਸੰਝ, ਆਥਣ, ਠੀਕ ਹੈ? ਸਵੇਰ ਇਹਦਾ ਉਲਟਾ ਹੈ। ਤਾਂ ਆਪਸ਼ਨ ਨੰਬਰ 3 ਇਸ ਦਾ ਸਹੀ ਹੈ। 11ਵਾਂ ਕੁਐਸਚਨ ਹੈ ਜੀ ਆਪਣੇ ਕੋਲ, ਹੇਠ ਲਿਖਿਆ ਵਿੱਚੋਂ ਕਿਹੜਾ ਸਮਾਨਾਰਥਕ ਸ਼ਬਦ ਨਹੀਂ ਹੈ? ਸਮਾਨਾਰਥਕ ਸ਼ਬਦ ਪੁੱਛਿਆ ਗਿਆ ਵੀ ਕਿਹੜਾ ਨਹੀਂ ਹੈ। ਉਪਮਾ, ਨਿੰਦਿਆ, ਸ਼ਲਾਘਾ, ਪ੍ਰਸ਼ੰਸਾ। ਤਾਂ ਇਹ ਆਪਾਂ ਆਲਰੇਡੀ ਉੱਪਰ ਵੀ ਕਰ ਚੁੱਕੇ ਹਾਂ। ਨਿੰਦਿਆ ਜਿਹੜਾ ਇਹਦਾ ਵਿਰੋਧੀ ਸ਼ਬਦ ਹੁੰਦਾ ਹੈ, ਠੀਕ ਹੈ? ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ। 12ਵਾਂ ਕੁਐਸਚਨ ਹੈ ਜੀ, ਆਦਰ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਆਦਰ ਯਾਨੀ ਰਿਸਪੈਕਟ, ਇਹਦਾ ਸਮਾਨਾਰਥਕ ਸ਼ਬਦ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਵਡਿਆਈ, ਇੱਜ਼ਤ, ਨਿਰਾਦਰ, ਸਤਿਕਾਰ। ਬਹੁਤ ਈਜ਼ੀ ਕੁਐਸਚਨ ਹੈ ਜੀ, ਲੇਕਿਨ ਇੰਪੋਰਟੈਂਟ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ 12ਵੇਂ ਦਾ ਆਪਸ਼ਨ ਨੰਬਰ 3, ਨਿਰਾਦਰ, ਠੀਕ ਹੈ? ਆਦਰ ਦਾ ਉਲਟਾ ਹੋ ਗਿਆ ਨਿਰਾਦਰ। ਆਪਸ਼ਨ ਨੰਬਰ 3 ਇਸ ਦਾ ਸਹੀ ਹੈ। ਅਗਲਾ ਕੁਐਸਚਨ ਹੈ ਜੀ, ਅਵਾਰਾ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਅਵਾਰਾ, ਪਤਵੰਤਾ, ਚੌੜ ਚਾਨਣ, ਲਟੋਰ ਜਾਂ ਫਿਰ ਵਿਹਲੜ।
ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਪਤਵੰਤਾ। ਪਤਵੰਤਾ ਹੁੰਦਾ ਹੈ ਜੀ ਜਿਹਦੇ ਕੋਲ ਬਹੁਤ ਸਾਰੇ ਕੰਮ ਹੁੰਦੇ ਨੇ। ਆਪਾਂ ਪਤਾ ਹੈ, ਜਦੋਂ ਆਪਾਂ ਕਿਸੇ ਨੂੰ ਕਿਸੇ ਪ੍ਰੋਗਰਾਮ 'ਚ ਬੁਲਵਾ ਦਿੰਦੇ ਹਾਂ, ਹੈ ਨਾ, ਕਿਸੇ ਨੂੰ ਬੁਲਾਉਂਦੇ ਹਾਂ ਐਜ਼ ਅ ਗੈਸਟ, ਆਪਾਂ ਕਹਿ ਦਿੰਦੇ ਹਾਂ ਸਾਡੇ ਪਤਵੰਤੇ ਸੱਜਣ ਆਏ ਨੇ, ਯਾਨੀ ਆਪਾਂ ਜਿਹਨਾਂ ਨੂੰ ਬਹੁਤ ਰਿਸਪੈਕਟ ਨਾਲ ਬੁਲਾਉਂਦੇ ਹਾਂ, ਬਹੁਤ ਬਿਜ਼ੀ ਦੇ ਟਾਈਮ ਵਿੱਚੋਂ ਕੱਢ ਕੇ ਉਹ ਆਉਂਦੇ ਨੇ, ਹੈ ਨਾ, ਤਾਂ ਉਹ ਹੁੰਦੇ ਨੇ। ਤਾਂ ਫਸਟ ਆਪਸ਼ਨ ਇਸਦਾ ਸਹੀ ਹੈ। ਉਹਨਾਂ ਨੇ ਪੁੱਛਿਆ ਸੀ ਵੀ ਕਿਹੜਾ ਨਹੀਂ ਹੈਗਾ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 14th, ਅੱਡਰਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਅੱਡਰਾ: ਜੁਦਾ, ਸਾਥੀ, ਵੱਖ, ਅਲੱਗ। ਤਾਂ ਕੁਐਸਚਨ ਤੋਂ ਹੀ ਪਤਾ ਲੱਗ ਰਿਹਾ ਜੀ, ਇਹਦਾ ਰਾਈਟ ਆਨਸਰ ਆਪਸ਼ਨ ਨੰਬਰ ਸੈਕਿੰਡ, ਸਾਥੀ। ਅੱਡਰਾ ਹੁੰਦਾ ਹੈ ਅੱਡ ਹੋਣਾ, ਜੁਦਾ ਹੋਣਾ, ਵੱਖ ਹੋਣਾ, ਅਲੱਗ ਹੋਣਾ, ਤੇ ਸਾਥੀ ਕੀ ਹੁੰਦਾ ਹੈ? ਨਾਲ ਦਾ ਜੁੜਨਾ ਜਾਂ ਨਾਲ ਦਾ ਸਾਥੀ, ਹੈ ਨਾ। ਤਾਂ ਇਹਨਾਂ ਨੇ ਅੱਡਰਾ ਦਾ ਸਮਾਨਾਰਥਕ ਸ਼ਬਦ ਨਹੀਂ ਪੁੱਛਿਆ ਵੀ ਕਿਹੜਾ ਨਹੀਂ ਹੈਗਾ। ਅਗਲਾ ਕੁਐਸਚਨ ਹੈ ਜੀ, ਅੰਤਰ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਅੰਤਰ: ਭੇਦ, ਫਰਕ, ਵਿੱਥ, ਸਮਾਨ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਸਮਾਨ, ਠੀਕ ਹੈ। ਭੇਦ ਦਾ ਮਤਲਬ ਵੀ ਅਲੱਗ ਹੁੰਦਾ ਹੈ, ਅੰਤਰ ਹੁੰਦਾ ਹੈ ਫਰਕ, ਵਿੱਥ, ਸਮਾਨ ਜਿਹੜਾ ਇਹਦਾ ਉਲਟਾ ਹੋ ਗਿਆ, ਠੀਕ ਹੈ। ਤਾਂ ਆਪਸ਼ਨ ਨੰਬਰ ਫੋਰਥ ਇਸ ਦਾ ਸਹੀ ਆਨਸਰ ਹੈ। ਅਗਲਾ ਹੈ ਜੀ 16ਵਾਂ ਕੁਐਸਚਨ। ਇਹ ਕੁਐਸਚਨ ਰਿਪੀਟ ਹੋ ਚੁੱਕਿਆ ਹੈ। ਇਹਦਾ ਰਾਈਟ ਆਨਸਰ ਆਪਾਂ ਨੇ ਪੜ੍ਹ ਚੁੱਕੇ ਆ, ਪਤਵੰਤਾ, ਠੀਕ ਹੈ। ਕੁਐਸਚਨ ਨੰਬਰ 17ਵਾਂ ਜੀ ਆਪਣੇ ਕੋਲ, ਅਪੂਰਨਤਾ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਅਪੂਰਨਤਾ, ਆਪਸ਼ਨ ਤੁਹਾਡੇ ਸਾਹਮਣੇ ਨੇ ਜੀ, ਭਰਮਾਰ, ਖਸਰ, ਘਾਟ, ਕਮੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਭਰਮਾਰ। ਅਪੂਰਨਤਾ ਹੁੰਦਾ ਜਿਹੜੇ ਚੀਜ਼ਾਂ ਪੂਰੀਆਂ ਨਾ ਹੋਣ, ਕਮੀ ਹੋਵੇ, ਘਾਟ ਹੋਵੇ, ਖਸਰ ਹੋਵੇ, ਠੀਕ ਹੈ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਸਹੀ ਆਨਸਰ ਹੈ। ਭਰਮਾਰ ਹੁੰਦਾ ਇਹ ਸਾਰੀਆਂ ਚੀਜ਼ਾਂ ਹੋਣੀਆਂ, ਕਾਫੀ ਹੱਦ ਤੱਕ ਹੋਣੀਆਂ, ਠੀਕ ਹੈ। 18ਵਾਂ ਕੁਐਸਚਨ ਹੈ ਜੀ, ਅਣਗਿਣਤ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਅਣਗਿਣਤ: ਬੇਹਿਸਾਬ, ਚਮਤਕਾਰੀ, ਅਸੰਖ, ਬੇਸ਼ੁਮਾਰ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਚਮਤਕਾਰੀ, ਠੀਕ ਹੈ। ਉਹਨਾਂ ਨੇ ਸਮਾਨਾਰਥਕ ਸ਼ਬਦ ਨਹੀਂ ਹੈ ਪੁੱਛਿਆ ਹੈ ਅਣਗਿਣਤ ਦਾ। ਅਗਲਾ ਕੁਐਸਚਨ ਹੈ ਜੀ, ਇਨਸਾਨ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਇਨਸਾਨ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ, ਕੀ ਹੋ ਸਕਦਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਬੇਈਮਾਨ। ਇਨਸਾਨ, ਮਨੁੱਖ, ਮਾਨਵ, ਆਦਮੀ, ਹੈ ਨਾ। ਬੇਈਮਾਨ ਤਾਂ ਇੱਕ ਅਲੱਗ ਤੋਂ ਵਿਸ਼ੇਸ਼ਤਾ ਹੋ ਗਈ। ਤਾਂ ਆਪਸ਼ਨ ਨੰਬਰ ਫੋਰਥ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ ਇਸ ਕੁਐਸਚਨ ਦਾ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 20, ਸੂਖਮ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੂਖਮ ਸ਼ਬਦ ਦਾ: ਨਾਜ਼ੁਕ, ਪਤਲਾ, ਮੂਰਖ, ਬਰੀਕ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਮੂਰਖ, ਠੀਕ ਹੈ। ਸੂਖਮ ਹੁੰਦਾ ਪਤਲਾ, ਨਾਜ਼ੁਕ, ਹਲਕਾ, ਬਰੀਕ, ਲੇਕਿਨ ਮੂਰਖ ਇਹਦਾ ਜਿਹੜਾ ਹੈ ਸਮਾਨਾਰਥਕ ਸ਼ਬਦ ਨਹੀਂ ਹੈਗਾ। ਤਾਂ ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਅੱਗੇ ਵਧਦੇ ਹਾਂ ਜੀ 21 ਨੰਬਰ ਕੁਐਸਚਨ ਵਿੱਚ। ਕੁਐਸਚਨ ਨੰਬਰ 21 ਪੁੱਛਦਾ ਹੈ, ਸੰਤੋਖ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਸੰਤੋਖ: ਤ੍ਰਿਪਤੀ, ਸੁੰਦਰ, ਸਬਰ, ਰੱਜ।
ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸੁੰਦਰ। ਦੇਖੋ, ਸੰਤੋਖ ਦਾ ਮਤਲਬ ਹੁੰਦਾ ਜਦੋਂ ਆਪਾਂ ਸੰਤੁਸ਼ਟ ਹੋ ਜਾਂਦੇ ਹਾਂ, ਹਨਾ, ਜਾਂ ਆਪਾਂ ਸੈਟੀਸਫਾਈ ਹੋ ਜਾਂਦੇ ਹਾਂ, ਤ੍ਰਿਪਤੀ ਆ ਜਾਂਦੀ ਹੈ, ਸਬਰ ਆ ਜਾਂਦਾ ਹੈ, ਰੱਜ ਆ ਜਾਂਦਾ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ। 22ਵਾਂ ਨੰਬਰ ਕੁਐਸਚਨ ਹੈ ਜੀ, ਸੰਕੋਚ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੰਕੋਚ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਧਿਆਨ ਦੇ ਨਾਲ ਚਾਰ ਆਪਸ਼ਨ ਤੁਸੀਂ ਦੇਖ ਸਕਦੇ ਹੋ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਗਰਜ਼। ਠੀਕ ਹੈ, ਸੰਕੋਚ ਹੁੰਦਾ ਵੀ ਉਹ ਲੱਜਿਆ ਮਹਿਸੂਸ ਕਰ ਰਿਹਾ, ਸੰਗ ਮਹਿਸੂਸ ਕਰ ਰਿਹਾ, ਝਿਜਕ ਮਹਿਸੂਸ ਕਰ ਰਿਹਾ, ਠੀਕ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਗਰਜ। ਇਹ ਤਿੰਨੋਂ ਜਿਹੜੇ ਨੇ, ਪਹਿਲਾ, ਤੀਜਾ, ਚੌਥਾ, ਜਿਹੜੇ ਤਿੰਨੋਂ ਇਸ ਦੇ ਸਮਾਨਾਰਥਕ ਨੇ। ਸੈਕਿੰਡ ਵਾਲਾ ਜਿਹੜਾ ਇਸ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਕੁਐਸਚਨ ਨੰਬਰ 23 ਹੈ ਜੀ ਆਪਣੇ ਕੋਲ, ਸੰਜੋਗ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੰਜੋਗ ਸ਼ਬਦ ਦਾ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਵਿਯੋਗ। ਜਿਹੜਾ ਸੰਜੋਗ ਦਾ ਉਲਟਾ ਹੋ ਗਿਆ ਵਿਯੋਗ, ਠੀਕ ਹੈ। ਲੇਕਿਨ ਇਹਨਾਂ ਨੇ ਸਮਾਨਾਰਥਕ ਸ਼ਬਦ ਪੁੱਛਿਆ ਸੀਗਾ। ਸੰਗਮ, ਢੋ, ਮੇਲ, ਇਹ ਜਿਹੜੇ ਨੇ ਇੱਕੋ ਮੀਨਿੰਗ ਦੇ ਹੁੰਦੇ ਨੇ, ਜਿਨ੍ਹਾਂ ਦਾ ਮਤਲਬ ਹੁੰਦਾ ਹੈ ਸੰਜੋਗ। ਕਲੀਅਰ ਹੈ ਜੀ? ਕੁਐਸਚਨ ਨੰਬਰ 24 ਹੈ ਜੀ ਆਪਣੇ ਕੋਲ, ਸੋਹਣਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੋਹਣਾ ਸ਼ਬਦ ਦਾ, ਨਾਲ ਨਾਲ ਆਪਣੇ ਆਨਸਰ ਮੈਚ ਕਰੀ ਜਾਇਓ ਜੀ ਕਿ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਨੇ ਉਹ ਸਹੀ ਹੋ ਰਹੇ ਨੇ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਮਨੋਹਰ, ਬਦਸ਼ਕਲ, ਸੁੰਦਰ, ਖੂਬਸੂਰਤ। ਤਾਂ ਬਹੁਤ ਸਿੰਪਲ ਕੁਐਸਚਨ ਹੈ ਜੀ, ਈਜ਼ੀ ਕੁਐਸਚਨ ਹੈ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਨੰਬਰ ਸੈਕਿੰਡ, ਬਦਸ਼ਕਲ। ਕੁਐਸਚਨ ਨੰਬਰ 25 ਹੈ ਜੀ, ਸੇਵਾ ਫਲ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੇਵਾ ਫਲ ਸ਼ਬਦ, ਉਜਰਤ, ਪ੍ਰਤੀਫਲ, ਬੇਗਾਰ, ਮਿਹਨਤਾਨਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਬੇਗਾਰ। ਠੀਕ ਹੈ, ਸੇਵਾ ਫਲ ਹੁੰਦਾ ਜਦੋਂ ਆਪਾਂ ਕੋਈ ਕੰਮ ਕਰਦੇ, ਆਪਾਂ ਨੂੰ ਉਹਦੀ ਮਿਹਨਤ ਮਿਲਦੀ ਹੈ, ਠੀਕ ਹੈ। ਤੇ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਸਹੀ ਹੈ, ਇਹਦਾ ਸਮਾਨਾਰਥਕ ਸ਼ਬਦ ਨਹੀਂ ਹੈਗਾ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 26, ਸੁਘੜ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਸੁਘੜ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਭੌਂਦੂ। ਦੇਖੋ, ਸੁਘੜ ਦਾ ਮਤਲਬ ਹੁੰਦਾ ਹੈ ਅਕਲਮੰਦ, ਜਿਹਨੂੰ ਥੋੜ੍ਹੀ ਬਹੁਤ ਗਿਆਨ ਹੋਵੇ, ਸਮਝਦਾਰੀ ਹੋਵੇ, ਸੂਝਵਾਨ ਹੋਵੇ, ਹੈ ਨਾ। ਤਾਂ ਫਸਟ ਆਪਸ਼ਨ ਇਹਦਾ ਜਿਹੜਾ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 27, ਹੱਠੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਹੱਠੀ ਸ਼ਬਦ, ਹੱਠੀ ਹੁੰਦਾ ਹੱਠ ਤੋਂ ਬਣਿਆ, ਜਿੱਦ ਕਰਨਾ, ਜਿੱਦੀ ਨੂੰ ਹੱਠੀ ਕਹਿ ਦਿੰਦੇ ਹਾਂ। ਅੜੀਅਲ, ਹਠੀਲਾ, ਜਿੱਦੀ, ਨਰਮ ਦਿਲ। ਤਾਂ ਇਹਦਾ ਰਾਈਟ ਆਨਸਰ ਹੈ ਜੀ ਕੁਐਸਚਨ ਨੰਬਰ 27 ਦਾ ਫੋਰਥ ਆਪਸ਼ਨ, ਨਰਮ ਦਿਲ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 28, ਕਾਲਪਨਿਕ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਕਾਲਪਨਿਕ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ।
ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਹਕੀਕੀ। ਦੇਖੋ, ਹਕੀਕੀ ਹੁੰਦੀ ਹੈ ਸੱਚਾਈ, ਕਾਲਪਨਿਕ ਹੁੰਦਾ ਜੋ ਆਪਾਂ ਆਪਣੇ ਅੰਦਰ ਮਨ ਘੜਤ ਜੋ ਆਪਾਂ ਸੋਚ ਰਹੇ ਹਾਂ, ਕਲਪਨਾ ਕਰ ਰਹੇ ਹਾਂ, ਹਨਾ। ਤਾਂ ਕਿਆਸੀ, ਖਿਆਲੀ, ਕਲਪਿਤ ਦੇ ਤਿੰਨੋਂ ਮੀਨਿੰਗ ਜਿਹੜੇ ਨੇ ਉਹ ਸੇਮ ਹੁੰਦੇ ਨੇ। ਹਕੀਕੀ ਇਹਨਾਂ ਦਾ ਬਿਲਕੁਲ ਉਲਟ ਸ਼ਬਦ ਹੈ। ਤਾਂ ਆਪਸ਼ਨ ਨੰਬਰ 28 ਦਾ ਫਸਟ ਆਪਸ਼ਨ ਜਿਹੜਾ ਉਹ ਸਹੀ ਆਨਸਰ ਹੋਊਗਾ। ਕੁਐਸਚਨ ਨੰਬਰ 29 ਵੱਲ ਵਧਦੇ ਹਾਂ ਜੀ। ਕਾਇਨਾਤ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਕਾਇਨਾਤ: ਸ੍ਰਿਸ਼ਟੀ, ਸੰਕੀਰਣ, ਵਿਸ਼ਵ, ਬ੍ਰਹਿਮੰਡ। ਤਾਂ ਇਹਦਾ ਰਾਈਟ ਆਨਸਰ ਆਪਸ਼ਨ ਨੰਬਰ ਸੈਕਿੰਡ, ਸੰਕੀਰਣ। ਠੀਕ ਹੈ, ਸ੍ਰਿਸ਼ਟੀ, ਵਿਸ਼ਵ, ਬ੍ਰਹਿਮੰਡ, ਦੁਨੀਆ, ਕਾਇਨਾਤ, ਇਹਨਾਂ ਸਾਰਿਆਂ ਦਾ ਮੀਨਿੰਗ ਇੱਕੋ ਹੁੰਦਾ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 30, ਕਾਇਰ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਕਾਇਰ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ: ਡਰਾਕਲ, ਸੂਰਮਾ, ਬੁਜ਼ਦਿਲ, ਡਰਪੋਕ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ। ਕਾਇਰ ਸ਼ਬਦ ਹੁੰਦਾ ਜਿਹੜਾ ਡਰਪੋਕ ਹੋਵੇ, ਠੀਕ ਹੈ, ਸੂਰਮਾ ਹੁੰਦਾ ਜਿਹੜਾ ਬਹਾਦਰ ਹੋਵੇ। ਤਾਂ ਇਹਦਾ ਬਿਲਕੁਲ ਉਲਟਾ ਹੋ ਗਿਆ, ਸਮਾਨਾਰਥਕ ਨਹੀਂ ਹੋਇਆ। ਸਮਾਨਾਰਥਕ ਦੇ ਵਿੱਚ ਤਾਂ ਆਪਾਂ ਨੇ ਸੇਮ ਮੀਨਿੰਗ ਲੱਭਣਾ ਹੁੰਦਾ ਹੈ, ਬਰਾਬਰ ਦਾ ਅਰਥ ਲੱਭਣਾ ਹੁੰਦਾ ਹੈ। ਕਲੀਅਰ ਹੈ ਜੀ? ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ। ਕੁਐਸਚਨ ਨੰਬਰ 31 ਹੈ ਜੀ, ਕਪਟ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਕਪਟ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਵਫਾਦਾਰੀ। ਦੇਖੋ, ਕਪਟ ਦਾ ਮਤਲਬ ਹੁੰਦਾ ਹੈ ਧੋਖਾ, ਦਗਾ, ਛਲ, ਹਨਾ। ਵਫਾਦਾਰੀ ਇਹਦਾ ਬਿਲਕੁਲ ਉਲਟਾ ਹੋ ਗਿਆ, ਇਮਾਨਦਾਰੀ। ਠੀਕ ਹੈ, ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ 32 ਵੱਲ ਵਧਦੇ ਹਾਂ ਜੀ। ਕੁਐਸਚਨ ਨੰਬਰ 32 ਹੈ, ਕਠੋਰ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਕਠੋਰ ਸ਼ਬਦ ਦਾ: ਮਾਨਵੀ, ਅਮਾਨਵੀ, ਨਿਰਦਈ, ਕਰੂਰ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਮਾਨਵੀ। ਕਲੀਅਰ ਹੈ ਜੀ? ਅਗਲੇ ਕੁਐਸਚਨ ਵਧਦੇ ਹਾਂ। ਕੁਐਸਚਨ ਨੰਬਰ 33 ਹੈ, ਖੁਸ਼ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਖੁਸ਼ ਸ਼ਬਦ ਦਾ: ਆਨੰਦਿਤ, ਅਲਮਸਤ, ਪ੍ਰਸੰਨ, ਉਦਾਸੀਨ। ਤਾਂ ਇਹ ਤਾਂ ਬੜਾ ਈਜ਼ੀ ਆਨਸਰ ਹੈ ਜੀ। ਆਪਸ਼ਨ ਨੰਬਰ ਜਿਹੜਾ ਫੋਰਥ ਹੈ ਇਹਦਾ, ਉਦਾਸੀਨ, ਉਹ ਇਹਦਾ ਉਲਟਾ ਹੈ, ਸਮਾਨਾਰਥਕੀ ਨਹੀਂ ਹੈਗਾ। ਤਾਂ ਆਪਸ਼ਨ ਨੰਬਰ ਫੋਰਥ ਇਸਦਾ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 34, ਗਰੀਬੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਗਰੀਬੀ: ਨਿਰਧਨਤਾ, ਸ਼ਤਰੂ, ਕੰਗਾਲੀ, ਥੁੜ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਸ਼ਤਰੂ। ਸ਼ਤਰੂ ਦਾ ਮਤਲਬ ਹੁੰਦਾ ਜੀ ਦੁਸ਼ਮਣ। ਨਿਰਧਨਤਾ ਹੁੰਦੀ ਹੈ ਗਰੀਬੀ, ਜਿਹਦੇ ਕੋਲ ਪੈਸਾ ਨਹੀਂ ਹੁੰਦਾ, ਨਿਰਧਨ ਹੁੰਦੇ ਨੇ। ਕੰਗਾਲੀ ਵੀ ਗਰੀਬੀ ਨੂੰ ਕਹਿ ਦਿੰਦੇ ਨੇ, ਕੰਗਾਲ ਹੁੰਦੇ ਨੇ। ਥੁੜ ਯਾਨੀ ਕਮੀ ਹੋਣਾ, ਠੀਕ ਹੈ, ਗਰੀਬੀ ਹੋਣਾ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਸ਼ਤਰੂ। ਕੁਐਸਚਨ ਨੰਬਰ 35 ਹੈ ਜੀ ਆਪਣੇ ਕੋਲ, ਗਣਰਾਜ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਗਣਰਾਜ, ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ 35 ਨੰਬਰ ਕੁਐਸਚਨ ਦੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਪਰਤੰਤਰ। ਠੀਕ ਹੈ, ਪ੍ਰਜਾਤੰਤਰ, ਗਣਤੰਤਰ, ਲੋਕਤੰਤਰ ਇਹਦੇ ਸੇਮ ਮੀਨਿੰਗ ਨੇ। ਪਰਤੰਤਰ ਇਹਦਾ ਜਿਹੜਾ ਬਿਲਕੁਲ ਉਲਟਾ ਮੀਨਿੰਗ ਹੈ। ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ ਹੈ। ਕੁਐਸਚਨ ਨੰਬਰ 36 ਹੈ ਜੀ, ਗਿਰਾਵਟ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਗਿਰਾਵਟ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ: ਉਭਾਰ, ਨਿਘਾਰ, ਅਧੋਗਤੀ ਜਾਂ ਫਿਰ ਪਤਨ।
ਤਾਂ ਇਹਦਾ ਰਾਈਟ ਆਨਸਰ ਹੈ ਜੀ ਉਭਾਰ। ਉਭਾਰ ਹੁੰਦਾ ਹੈ ਉੱਪਰ ਨੂੰ ਉੱਭਰਨਾ, ਗਿਰਾਵਟ ਹੁੰਦਾ ਹੈ ਗਿਰਨਾ ਨੀਚੇ ਨੂੰ, ਠੀਕ ਹੈ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 37, ਘਬਰਾਹਟ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਘਬਰਾਹਟ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਤੁਸੀਂ ਵੀਡੀਓ ਨੂੰ ਰੋਕ ਕੇ ਵੀ ਆਪਦਾ ਆਨਸਰ ਜਿਹੜਾ ਚੂਜ਼ ਕਰ ਲਿਆ ਕਰੋ ਚਾਹੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਸਥਿਰਤਾ, ਠੀਕ ਹੈ। ਘਬਰਾਹਟ ਦੇ ਵਿੱਚ ਆਪਾਂ ਬੇਚੈਨ ਹੁੰਦੇ ਹਾਂ, ਪਛੇਮਣੀ, ਉਲਝਣ, ਅੜਿੱਕਾ, ਲੇਕਿਨ ਸਥਿਰਤਾ ਦੇ ਵਿੱਚ ਆਪਾਂ ਨੂੰ ਘਬਰਾਹਟ ਨਹੀਂ ਹੁੰਦੀ, ਆਪਾਂ ਬੇਚੈਨ ਨਹੀਂ ਹੁੰਦੇ, ਆਪਾਂ ਸਥਿਰ ਹੁੰਦੇ ਹਾਂ, ਠੀਕ ਹੈ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 38, ਚਾਪਲੂਸ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਚਾਪਲੂਸ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਕੁਣਤਰੀ। ਝੋਲੀ ਚੁੱਕ, ਜੀ ਹਜ਼ੂਰੀ, ਖੁਸ਼ਾਮਦੀ, ਇਹ ਸਾਰੇ ਚਾਪਲੂਸ ਦੇ ਸੇਮ ਮੀਨਿੰਗ ਨੇ। ਕੁਣਤਰੀ ਜਿਹੜਾ ਬਿਲਕੁਲ ਇਸਦਾ ਉਲਟਾ ਸ਼ਬਦ ਹੈ। ਤਾਂ ਆਪਸ਼ਨ ਨੰਬਰ ਫੋਰਥ ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ 39 ਹੈ ਜੀ, ਯੋਧਾ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਯੋਧਾ, ਬਲੀ, ਘੁਲਾਟੀ, ਸੂਰਮਾ, ਡਰਪੋਕ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ, ਡਰਪੋਕ, ਠੀਕ ਹੈ। ਯੋਧਾ ਹੁੰਦਾ ਹੈ ਬਲੀ ਵਾਲਾ, ਜਿਹਦੇ ਕੋਲ ਬਹੁਤ ਬਲ ਹੋਵੇ, ਘੁਲਾਟੀ ਸੂਰਮਾ ਹੋਵੇ, ਠੀਕ ਹੈ। ਡਰਪੋਕ ਇਹਦਾ ਉਲਟਾ ਸ਼ਬਦ ਹੈ। ਤਾਂ ਆਪਸ਼ਨ ਨੰਬਰ ਫੋਰਥ ਇਸਦਾ ਜਿਹੜਾ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ, ਝੱਬ ਯਕੀਨਾ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਝੱਬ ਯਕੀਨਾ, 40 ਨੰਬਰ ਦਾ ਜਿਹੜਾ ਆਪਸ਼ਨ ਹੈ ਤੁਹਾਡੇ ਸਾਹਮਣੇ ਨੇ ਜੀ। ਭੋਲਾ ਭਾਲਾ, ਡਾਵਾਂ ਡੋਲ, ਲਾਈ ਲੱਗ, ਸਿੱਧੜ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਡਾਵਾਂ ਡੋਲ, ਠੀਕ ਹੈ। ਝੱਬ ਯਕੀਨਾ ਦਾ ਮਤਲਬ ਹੁੰਦਾ ਜਿਹਨੂੰ ਕੋਈ ਐਡੀ ਸਮਝ ਨਹੀਂ ਹੁੰਦੀ, ਇੰਨੀ ਅਕਲ ਨਹੀਂ ਹੁੰਦੀ ਹੈਗੀ, ਭੋਲਾ ਭਾਲਾ ਹੁੰਦਾ ਹੈ, ਲਾਈ ਲੱਗ ਹੁੰਦਾ ਹੈ, ਠੀਕ ਹੈ, ਸਿੱਧਾ ਜਿਹਾ ਬੰਦਾ ਹੁੰਦਾ ਹੈ। ਤਾਂ ਇਹਦਾ ਆਪਸ਼ਨ ਨੰਬਰ ਸੈਕਿੰਡ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ 41 ਹੈ ਜੀ ਆਪਣੇ ਕੋਲ, ਦਲੇਰੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਦਲੇਰੀ ਸ਼ਬਦ ਦਾ ਨਿਡਰਤਾ, ਬੁਜ਼ਦਿਲੀ, ਵੀਰਤਾ, ਬਹਾਦਰੀ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੈਕਿੰਡ, ਬੁਜ਼ਦਿਲੀ, ਠੀਕ ਹੈ। ਦਲੇਰੀ ਹੁੰਦੀ ਹੈ ਨਿਡਰਤਾ, ਵੀਰਤਾ, ਬਹਾਦਰੀ, ਮਜ਼ਬੂਤੀ। ਬੁਜ਼ਦਿਲੀ ਜਿਹੜੀ ਹੈ ਬਿਲਕੁਲ ਇਸਦਾ ਉਲਟਾ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਕੁਐਸਚਨ ਨੰਬਰ 42 ਦੇਖਦੇ ਹਾਂ ਜੀ, ਨੀਚ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਨੀਚ ਸ਼ਬਦ ਦਾ ਹੀਨ, ਕਸੂਤਾ, ਕਮੀਨਾ, ਪਾਜ਼ੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਕਸੂਤਾ, ਠੀਕ ਹੈ। ਨੀਚ ਹੁੰਦਾ ਜੀ ਨੀਵਾਂ, ਹੀਨ ਜਿਹੜਾ ਹੁੰਦਾ ਹੈ, ਠੀਕ ਹੈ। ਤਾਂ ਆਪਣੇ ਕੋਲ ਹੈਗਾ ਆਪਸ਼ਨ ਨੰਬਰ ਸੈਕਿੰਡ ਇਸ ਦਾ ਸਹੀ ਆਨਸਰ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 43, ਨਿਰਬਲ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਨਿਰਬਲ, ਨਿਰਬਲ ਯਾਨੀ ਜਿਹਦੇ ਵਿੱਚ ਬਲ ਨਾ ਹੋਵੇ, ਠੀਕ ਹੈ, ਤਾਕਤਵਰ ਨਾ ਹੋਵੇ। ਤਾਂ ਆਪਸ਼ਨ ਨੰਬਰ ਫਸਟ ਇਸ ਦਾ ਰਾਈਟ ਆਨਸਰ ਹੈ ਜੀ ਭੁਰਭੁਰਾ। ਨਿਰਬਲ ਦੇਖੋ ਨਿਤਾਣਾ ਨੂੰ ਵੀ ਕਹਿ ਦਿੰਦੇ ਨੇ, ਦੁਰਬਲ ਨੂੰ ਵੀ ਕਹਿ ਦਿੰਦੇ ਨੇ, ਕਮਜ਼ੋਰ ਵੀ ਕਹਿ ਦਿੰਦੇ ਨੇ, ਠੀਕ ਹੈ। ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਸਹੀ ਆਨਸਰ ਹੈ, ਸਮਾਨਾਰਥਕ ਹੀ ਨਹੀਂ ਪੁੱਛਿਆ ਸੀ ਉਹਨਾਂ ਨੇ, ਤਾਂ ਫਸਟ ਆਪਸ਼ਨ ਜਿਹੜਾ ਇਸ ਦਾ ਸਹੀ ਹੈ। ਕੁਐਸਚਨ ਨੰਬਰ 44 ਹੈ ਜੀ, ਪ੍ਰਸਿੱਧੀ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਪ੍ਰਸਿੱਧੀ ਸ਼ਬਦ ਦਾ ਸਰਬਮਾਨਤਾ, ਬਦਨਾਮੀ, ਲੋਕਪ੍ਰਿਯਤਾ, ਮਸ਼ਹੂਰੀ। ਵੈਰੀ ਈਜ਼ੀ ਕੁਐਸਚਨ ਹੈ, ਲੇਕਿਨ ਇੰਪੋਰਟੈਂਟ ਹੈ। ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਬਦਨਾਮੀ। ਪ੍ਰਸਿੱਧੀ ਦਾ ਹੁੰਦਾ ਜਦੋਂ ਸਾਰੀ ਦੁਨੀਆ ਤੁਹਾਨੂੰ ਪਸੰਦ ਕਰੇ, ਮਸ਼ਹੂਰੀ ਹੋਵੇ ਤੁਹਾਡੀ, ਠੀਕ ਹੈ। ਬਦਨਾਮੀ ਹੁੰਦਾ ਪਸੰਦ ਨਾ ਕਰਨਾ। ਆਪਸ਼ਨ ਨੰਬਰ ਸੈਕਿੰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਕੁਐਸਚਨ ਨੰਬਰ 45 ਹੈ ਜੀ, ਪਿਆਰਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਪਿਆਰਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਕੁਐਸਚਨ ਨੰਬਰ 45, ਸੁੰਦਰ, ਸ਼ੋਭਨਿਕ, ਅਪ੍ਰਿਯ, ਮਨੋਹਰ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਆਪਣੇ ਕੋਲ ਥਰਡ, ਅਪ੍ਰਿਯ। ਪਿਆਰਾ ਦਾ ਬਿਲਕੁਲ ਉਲਟਾ ਸ਼ਬਦ ਹੋ ਗਿਆ ਅਪ੍ਰਿਯ। ਸੁੰਦਰ, ਸ਼ੋਭਨਿਕ, ਮਨੋਹਰ ਜਿਹੜੇ ਨੇ ਉਹ ਸੇਮ ਮੀਨਿੰਗ ਵਾਲੇ ਨੇ। ਅੱਗੇ ਵਧਦੇ ਹਾਂ ਜੀ, ਕੁਐਸਚਨ ਨੰਬਰ 46, ਪ੍ਰਾਪਤੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਪ੍ਰਾਪਤੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਉਪਲਬਧੀ, ਲਾਭ, ਨਫਾ, ਸੂਖਮਤਾ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਸੂਖਮਤਾ, ਠੀਕ ਹੈ। ਉਪਲਬਧੀ ਹੁੰਦਾ ਪ੍ਰਾਪਤ ਹੋਣਾ, ਲਾਭ ਹੋਣਾ, ਹੈ ਨਾ, ਨਫਾ ਹੋਣਾ। ਕਲੀਅਰ ਹੈ? ਤਾਂ ਆਪਸ਼ਨ ਨੰਬਰ ਫਸਟ ਜਿਹੜਾ ਇਹਦਾ ਰਾਈਟ ਆਨਸਰ ਹੈ, ਸੂਖਮਤਾ, ਕੁਐਸਚਨ ਨੰਬਰ 46 ਦਾ ਫਸਟ ਆਪਸ਼ਨ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 47, ਬਹਾਦਰ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਬਹਾਦਰ ਸ਼ਬਦ ਦਾ ਇਹ ਆਪਾਂ ਆਲਰੇਡੀ ਕਰ ਚੁੱਕੇ ਹਾਂ, ਵੀਰ, ਸੂਰਮਾ, ਬੁਜ਼ਦਿਲ, ਵਰਿਆਮ। ਵਰਿਆਮ ਦਾ ਮਤਲਬ ਵੀ ਬਹਾਦਰ ਹੀ ਹੁੰਦਾ ਹੈ, ਠੀਕ ਹੈ। ਤੇ ਇਹਨਾਂ ਨੇ ਨਹੀਂ ਪੁੱਛਿਆ, ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 48, ਬੁੱਧੂ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਬੁੱਧੂ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਮੂਰਖ, ਚਤੁਰ, ਮੂੜ, ਬੁੱਝ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਚਤੁਰ। ਬੁੱਧੂ ਦਾ ਮਤਲਬ ਹੁੰਦਾ ਜਿਹੜਾ ਮੂਰਖ ਹੋਵੇ, ਜਿਹੜਾ ਮੂੜ ਬੁੱਧੀ ਦਾ ਹੋਵੇ, ਘੱਟ ਬੁੱਧੀ ਦਾ ਹੋਵੇ, ਬੁੱਝ ਹੋਵੇ, ਠੀਕ ਹੈ। ਤੇ ਚਤੁਰ ਹੁੰਦਾ ਚਲਾਕ। ਤਾਂ ਆਪਸ਼ਨ ਨੰਬਰ ਸੈਕਿੰਡ ਇਸਦਾ ਜਿਹੜਾ ਉਹ ਸਹੀ ਆਨਸਰ ਹੋਏਗਾ। ਅਗਲਾ ਜੀ ਕੁਐਸਚਨ ਨੰਬਰ 49, ਮਿੱਤਰ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਮਿੱਤਰ ਸ਼ਬਦ ਦਾ ਯਾਰ, ਸਾਥੀ, ਦੁਸ਼ਮਣ, ਦੋਸਤ। ਤਾਂ ਇਹ ਤਾਂ ਬਹੁਤ ਈਜ਼ੀ ਤੇ ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ ਨੰਬਰ ਥਰਡ ਇਸ ਦਾ ਸਹੀ ਆਨਸਰ ਹੈ। ਇਹਦਾ ਵਿਰੋਧੀ ਸ਼ਬਦ ਹੈ, ਉਹਨਾਂ ਨੇ ਸਮਾਨਾਰਥਕੀ ਸ਼ਬਦ ਪੁੱਛਿਆ ਸੀ, ਠੀਕ ਹੈ, ਵੀ ਕਿਹੜਾ ਨਹੀਂ ਹੈਗਾ। ਤਾਂ ਆਪਸ਼ਨ ਨੰਬਰ ਥਰਡ ਜਿਹੜਾ ਇਸਦਾ ਸਹੀ ਆਨਸਰ ਹੈ। ਯਾਰ, ਸਾਥੀ, ਦੋਸਤ, ਸਹੇਲੀ, ਹੈ ਨਾ, ਇਹ ਸਾਰੇ ਜਿਹੜੇ ਨੇ ਮਿੱਤਰ ਸ਼ਬਦ ਦੇ ਸਮਾਨਾਰਥਕੀ ਨੇ, ਦੁਸ਼ਮਣ ਇਹਦਾ ਉਲਟਾ ਸ਼ਬਦ ਹੈ। ਕੁਐਸਚਨ ਨੰਬਰ 50 ਹੈ ਜੀ, ਮੁਟਿਆਰ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੈਕਿੰਡ, ਕੁਆਰੀ, ਠੀਕ ਹੈ। ਕੁਆਰੀ ਨੂੰ ਮੁਟਿਆਰ ਨਹੀਂ ਕਹਿੰਦੇ, ਅਕਸਰ ਜਿਹੜੀ ਹੈ ਵਿਆਹੀ ਹੋਈ ਨੂੰ ਆਪਾਂ ਜਿਹੜਾ ਮੁਟਿਆਰ ਕਹਿ ਦਿੰਦੇ ਹੁੰਦੇ ਹਾਂ, ਠੀਕ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਇਸਦਾ ਸਹੀ ਆਨਸਰ ਹੈ। ਲੜਕੀ, ਯੁਵਤੀ, ਨੱਡੀ ਜਿਹੜਾ ਮੁਟਿਆਰ ਸ਼ਬਦ ਦੇ ਸਮਾਨਾਰਥਕੀ ਸ਼ਬਦ ਨੇ, ਕੁਆਰੀ ਜਿਹੜਾ ਇਹਦਾ ਸਮਾਨਾਰਥਕੀ ਸ਼ਬਦ ਨਹੀਂ ਹੈਗਾ। ਕੁਐਸਚਨ ਨੰਬਰ 51 ਹੈ ਜੀ ਆਪਣੇ ਕੋਲ, ਠਰਮਾ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਠਰਮਾ ਸ਼ਬਦ ਦਾ ਸ਼ਾਂਤੀ, ਟਿਕਾਊ, ਧੀਰਜ, ਬੇਸਬਰੀ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫੋਰਥ, ਬੇਸਬਰੀ। ਠਰਮਾ ਹੁੰਦਾ ਜਦੋਂ ਆਪਾਂ ਸ਼ਾਂਤ ਹੋ ਜਾਂਦੇ ਹਾਂ, ਆਪਾਂ ਨੂੰ ਠੰਡ ਪੈ ਜਾਂਦੀ ਹੈ, ਹੈ ਨਾ। ਸ਼ਾਂਤੀ, ਟਿਕਾਊ, ਧੀਰਜ। ਬੇਸਬਰੀ ਜਿਹੜਾ ਬਿਲਕੁਲ ਇਸ ਦਾ ਉਲਟਾ ਸ਼ਬਦ ਹੈ। ਆਪਸ਼ਨ ਨੰਬਰ ਫੋਰਥ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅੱਗੇ ਹੈ ਜੀ ਕੁਐਸਚਨ ਨੰਬਰ 52, ਭਾਈਚਾਰਾ ਸ਼ਬਦ ਦਾ ਸਮਾਨਾਰਥਕ ਨਹੀਂ ਹੈ। ਭਾਈਚਾਰਾ: ਸ਼ਰੀਕਾ, ਫਿਰਕਾ ਪ੍ਰਸਤੀ, ਭਾਈਬੰਦੀ, ਬਰਾਬਰੀ, ਬਰਾਬਰੀ, ਬਰਾਦਰੀ, ਬਰਾਦਰੀ, ਠੀਕ ਹੈ। ਆਪਾਂ ਕਹਿ ਦਿੰਦੇ ਹਾਂ ਸੇਮ ਬਰਾਦਰੀ 'ਚ ਵਿਆਹ ਹੋਇਆ ਹੈ। 52 ਦਾ ਕਿਹੜਾ ਹੋਊਗਾ ਜੀ ਰਾਈਟ ਆਨਸਰ? ਤਾਂ 52 ਦਾ ਰਾਈਟ ਆਨਸਰ ਹੈ ਜੀ ਫਿਰਕਾ ਪ੍ਰਸਤੀ, ਠੀਕ ਹੈ। ਸ਼ਰੀਕਾ, ਭਾਈਬੰਦੀ, ਬਰਾਦਰੀ, ਭਾਈਚਾਰਾ ਇਹਦਾ ਸੇਮ ਮੀਨਿੰਗ ਨੇ। ਫਿਰਕਾ ਪ੍ਰਸਤੀ ਇਸ ਦਾ ਜਿਹੜਾ ਬਿਲਕੁਲ ਉਲਟ ਸ਼ਬਦ ਹੈ। ਤਾਂ ਆਪਸ਼ਨ ਨੰਬਰ ਸੈਕਿੰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 53, ਵਹੁਟੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਵਹੁਟੀ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਲਾੜਾ। ਜਿਹੜਾ ਲਾੜਾ ਹੈ ਉਹ ਲੜਕੇ ਦੇ ਲਈ ਵਰਤਿਆ ਜਾਂਦਾ, ਨਾ ਕਿ ਔਰਤ ਦੇ ਲਈ, ਠੀਕ ਹੈ। ਵਹੁਟੀ ਹੁੰਦੀ ਹੈ ਵਿਆਹੀ ਹੋਈ, ਵਿਆਂਦੜ, ਲਾੜੀ, ਦੁਲਹਨ ਜਿਹੜੇ ਇਸਦੇ ਸੇਮ ਮੀਨਿੰਗ ਵਾਲੇ ਸ਼ਬਦ ਨੇ। ਲਾੜਾ ਜਿਹੜਾ ਬਿਲਕੁਲ ਉਲਟਾ ਸ਼ਬਦ ਹੈ। ਕੁਐਸਚਨ ਨੰਬਰ 54 ਹੈ ਜੀ, ਵਿਕਾਰ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਵਿਕਾਰ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ: ਬਿਮਾਰੀ, ਮਰਜ਼, ਰੋਗ, ਮੱਲਮ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ, ਮੱਲਮ, ਠੀਕ ਹੈ। 54 ਦਾ ਆਪਸ਼ਨ ਨੰਬਰ ਸੈਕਿੰਡ ਹੈ ਜੀ ਮੱਲਮ। ਬਿਮਾਰੀ, ਮਰਜ਼, ਰੋਗ, ਵਿਕਾਰ, ਇਹ ਜਿਹੜੇ ਜਿਹੜੇ ਸਾਰੇ ਇਸ ਦੇ ਸੇਮ ਮੀਨਿੰਗ ਵਾਲੇ ਸ਼ਬਦ ਨੇ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ 55, ਵਿਹਲਾ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਵਿਹਲਾ ਸ਼ਬਦ ਦਾ: ਆਲਸੀ, ਨਿਕੰਮਾ, ਬੇਕਾਰ, ਵਿਅਸਤ। ਕਿਹੜਾ ਹੋਏਗਾ ਜੀ ਇਹਦਾ ਰਾਈਟ ਆਨਸਰ? ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫੋਰਥ, ਵਿਅਸਤ, ਠੀਕ ਹੈ। ਵਿਹਲਾ ਬੰਦਾ ਕਦੇ ਵੀ ਵਿਅਸਤ ਨਹੀਂ ਹੁੰਦਾ। ਆਪਸ਼ਨ ਨੰਬਰ ਫੋਰਥ ਇਸ ਦਾ ਸਹੀ ਆਨਸਰ ਹੈ। ਜੇਕਰ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ। ਇਹ ਪੂਰਾ PDF ਮੈਂ ਤੁਹਾਨੂੰ Telegram group ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ। ਪੂਰਾ PDF ਤੁਹਾਨੂੰ ਉੱਥੇ ਜਿਹੜਾ ਮਿਲ ਜੇਗਾ, ਠੀਕ ਹੈ। ਤੇ Telegram group ਦੇ ਨਾਲ ਤੁਸੀਂ ਜੇਕਰ ਨਹੀਂ ਜੁੜੇ ਹੈਗੇ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਕੁਐਸਚਨ ਨੰਬਰ 56 ਹੈ ਜੀ ਆਪਣੇ ਕੋਲ, ਵਿਰਲਾਪ ਸ਼ਬਦ ਦਾ ਸਮਾਨਾਰਥਕ ਸ਼ਬਦ ਨਹੀਂ ਹੈ। ਵਿਰਲਾਪ ਸ਼ਬਦ ਦਾ: ਵੈਣ, ਵਿਰੁੱਧ, ਆਨੰਦ, ਕੀਰਨੇ। ਕੀ ਹੋਊਗਾ ਜੀ ਇਹਦਾ ਰਾਈਟ ਆਨਸਰ? ਇੱਥੇ ਇੱਕ ਥੋੜ੍ਹਾ ਜਿਹਾ ਚੇਂਜ ਕਰ ਲਓ, ਟਾਈਪਿੰਗ ਮਿਸਟੇਕ ਹੈ। ਵਿਰੁੱਧ ਦੀ ਜਗ੍ਹਾ ਤੁਸੀਂ ਲਿਖ ਲਓ ਰੋਣਾ, ਠੀਕ ਹੈ। ਵਿਰਲਾਪ ਦਾ ਮਤਲਬ ਹੁੰਦਾ ਰੋਣਾ, ਵੈਣ ਵੀ ਹੋ ਗਿਆ ਚੀਕ ਚੀਕ ਕੇ ਰੋਣਾ, ਰੋਣਾ, ਹੈ ਨਾ। ਕੀਰਨੇ ਵੀ ਰੋਣਾ ਮਤਲਬ ਹੁੰਦਾ ਹੈ, ਆਨੰਦ ਹੁੰਦਾ ਹੈ ਖੁਸ਼ੀ। ਤਾਂ ਇਹਨਾਂ ਨੇ ਸਮਾਨਾਰਥਕ ਨਹੀਂ ਪੁੱਛਿਆ, ਤਾਂ ਆਪਸ਼ਨ ਨੰਬਰ ਥਰਡ ਇਸ ਦਾ ਜਿਹੜਾ ਉਹ ਸਹੀ ਆਨਸਰ ਹੋਏਗਾ, ਠੀਕ ਹੈ ਜੀ। ਅੱਗੇ ਵਧਦੇ ਹਾਂ ਕੁਐਸਚਨ ਨੰਬਰ 57 ਵੱਲ। ਲਾਲਸਾ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਲਾਲਸਾ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਅਭਿਲਾਸ਼ਾ, ਸਿੱਕ, ਤ੍ਰਿਸ਼ਨਾ, ਸਾਧਨਾ।
ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4th, ਸਾਧਨਾ। ਠੀਕ ਹੈ, ਅਭਿਲਾਸ਼ਾ ਦਾ ਮਤਲਬ ਹੁੰਦਾ ਤਾਂ ਆਪਾਂ ਨੂੰ ਆਪਣੀ ਕਿਸੇ ਚੀਜ਼ ਦੀ ਲਾਲਸਾ ਹੁੰਦੀ ਹੈ, ਤ੍ਰਿਸ਼ਨਾ ਹੁੰਦੀ ਹੈ। ਠੀਕ ਹੈ, ਤਾਂ ਆਪਸ਼ਨ ਨੰਬਰ 4th ਇਸਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 58, ਸੰਕੇਤ ਸ਼ਬਦ ਦਾ ਸਮਾਨਾਰਥਕੀ ਸ਼ਬਦ ਨਹੀਂ ਹੈ। ਸੰਕੇਤ ਸ਼ਬਦ ਦਾ ਅਲੰਕਾਰ, ਪ੍ਰਤੀਕ, ਨਿਸ਼ਾਨ, ਚਿੰਨ੍ਹ। ਕਿਹੜਾ ਹੋਊਗਾ ਜੀ ਇਹਦਾ ਰਾਈਟ ਆਨਸਰ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ ਜੀ। ਤਾਂ ਇਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਫਸਟ, ਅਲੰਕਾਰ। ਦੇਖੋ, ਸੰਕੇਤ ਦਾ ਮਤਲਬ ਹੁੰਦਾ ਹੈ ਸਾਈਨ, ਪ੍ਰਤੀਕ, ਨਿਸ਼ਾਨ, ਚਿੰਨ੍ਹ। ਠੀਕ ਹੈ, ਤੇ ਅਲੰਕਾਰ ਇਹਦੇ ਨਾਲ ਮਿਲਦਾ ਜੁਲਦਾ ਸ਼ਬਦ ਨਹੀਂ ਹੈਗਾ। ਸਮਾਨਾਰਥੀ ਦਾ ਸ਼ਬਦ ਹੀ ਇਹੀ ਹੁੰਦਾ ਮਿਲਦਾ ਜੁਲਦਾ ਹੋਵੇ, ਸੇਮ ਮੀਨਿੰਗ ਵਾਲਾ ਹੋਵੇ। ਠੀਕ ਹੈ, ਤਾਂ ਆਪਸ਼ਨ ਨੰਬਰ ਫਸਟ ਇਸ ਦਾ ਜਿਹੜਾ ਉਹ ਸਹੀ ਆਨਸਰ ਹੈ। ਅਗਲਾ ਕੁਐਸਚਨ ਹੈ ਜੀ ਕੁਐਸਚਨ ਨੰਬਰ 59, ਗੁਪਤ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਗੁਪਤ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਅਲੋਪ, ਗਾਇਬ, ਗੁੰਮ, ਸਾਹਮਣੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4th, ਸਾਹਮਣੇ। ਗੁਪਤ ਹੁੰਦਾ ਜੀ ਜਿਹੜਾ ਆਪਣੇ ਅੱਖਾਂ ਤੋਂ ਓਹਲੇ ਹੋਵੇ, ਅਲੋਪ ਹੋਵੇ, ਗਾਇਬ ਹੋਵੇ, ਗੁੰਮ ਹੋਵੇ। ਸਾਹਮਣੇ ਹੁੰਦਾ ਜਿਹੜਾ ਸਾਹਮਣੇ ਹੀ ਪ੍ਰਗਟ ਹੋਵੇ। ਤਾਂ ਇਹ ਜਿਹੜਾ ਸਮਾਨਾਰਥੀ ਸ਼ਬਦ ਹੈ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਣੇ ਕੋਲ ਆਪਸ਼ਨ ਨੰਬਰ 4th, ਸਾਹਮਣੇ। ਠੀਕ ਹੈ, ਗੁਪਤ ਸ਼ਬਦ ਦਾ ਜਿਹੜਾ ਸਮਾਨਾਰਥੀ ਸ਼ਬਦ ਨਹੀਂ ਹੈਗਾ, ਆਪਸ਼ਨ ਨੰਬਰ 4th ਹੈ। ਲਾਸਟ ਕੁਐਸਚਨ ਹੈ ਜੀ ਅੱਜ ਦੀ ਵੀਡੀਓ ਦਾ। ਇਸ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ, ਦੇਖੋ ਆਪਣੇ ਕੋਲ ਦੋ ਪਾਰਟ ਜਿਹੜਾ ਦੋ ਸਿਲੇਬਸ ਦੇ ਵਿੱਚ ਡਿਵਾਈਡ ਹੈ। ਇੱਕ ਆਪਣੇ ਕੋਲ Punjabi sahit ਹੈ, ਇੱਕ Punjabi grammar ਹੈ। ਠੀਕ ਹੈ, ਆਪਣਾ Punjabi grammar ਦੇ ਆਪਾਂ ਕੁਐਸਚਨਸ ਜਿਹੜੇ ਨੇ ਡੇਲੀ ਲਗਾ ਰਹੇ ਨੇ ਤੇ Punjabi sahit ਆਪਣਾ ਜਿਹੜਾ ਸਾਰਾ ਕਵਰ ਹੋ ਚੁੱਕਿਆ ਹੈ। ਕਲੀਅਰ ਹੈ? ਤਾਂ ਗ੍ਰਾਮਰ ਜੇਕਰ ਤੁਸੀਂ ਨਹੀਂ ਕਵਰ ਕੀਤੀ ਹੈਗੀ ਤਾਂ ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਈ ਬੁੱਕਸ ਦੇ ਲਿੰਕ ਵੀ ਜਿਹੜੇ ਨੇ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਣਗੇ। ਤਾਂ ਲਾਸਟ ਕੁਐਸਚਨ ਹੈ ਜੀ, ਪੱਕਾ ਸ਼ਬਦ ਦਾ ਸਮਾਨਾਰਥੀ ਸ਼ਬਦ ਨਹੀਂ ਹੈ। ਪੱਕਾ ਸ਼ਬਦ: ਮਜ਼ਬੂਤ, ਕੈੜਾ, ਪੋਲਾ, ਕਠੋਰ। ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਕਿਹੜਾ ਰਾਈਟ ਆਨਸਰ ਹੈ ਜੀ ਇਹਦਾ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਪੋਲਾ। ਠੀਕ ਹੈ, ਪੱਕਾ ਦਾ ਮਤਲਬ ਹੁੰਦਾ ਹੈ ਮਜ਼ਬੂਤ, ਕੈੜਾ, ਕਠੋਰ। ਪੋਲਾ ਇਹਦਾ ਵਿਰੋਧੀ ਸ਼ਬਦ ਹੋ ਗਿਆ, ਨਰਮ, ਹੈ ਨਾ? ਤਾਂ ਚਾਰ ਆਪਸ਼ਨ ਦੇ ਵਿੱਚੋਂ ਜਿਹੜਾ ਇਸਦਾ ਸਹੀ ਆਨਸਰ ਹੈ ਆਪਸ਼ਨ ਨੰਬਰ 3 ਹੈ, ਕਿਉਂਕਿ ਇਹਨਾਂ ਨੇ ਪੁੱਛਿਆ ਸਮਾਨਾਰਥੀ ਸ਼ਬਦ ਨਹੀਂ ਹੈਗਾ। ਤਾਂ ਇਹ ਹੈਗੇ ਸੀ ਅੱਜ ਦੇ ਆਪਣੇ 60 ਕੁਐਸਚਨ। 60 ਕੁਐਸਚਨਾਂ ਦੇ ਵਿੱਚੋਂ ਤੁਹਾਡੇ ਕਿੰਨੇ ਕੁਐਸਚਨ ਜਿਹੜੇ ਨੇ ਉਹ ਸਹੀ ਹੋਏ ਨੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ ਹੈ। ਬਾਕੀ ਜੇਕਰ ਕਿਸੇ ਵੀ ਕੁਐਸਚਨ ਨੂੰ ਲੈ ਕੇ ਡਾਊਟ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, WhatsApp group ਨਾਲ ਵੀ ਤੁਸੀਂ ਜੁੜ ਸਕਦੇ ਹੋ, ਲਿੰਕ ਜਿਹੜਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜੇਗਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਜਲਦੀ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you ਜੀ।